ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Tadka Tudka Punjabi Kitchen ਦੇ ਵਿੱਚ। ਅੱਜ ਆਪਾਂ ਬਣਾਵਾਂਗੇ ਬ੍ਰੈਡ ਤੋਂ ਬਾਜ਼ਾਰ ਵਰਗੀ ਸੌਫਟ ਸੌਫਟ ਗੁਲਾਬ ਜਾਮੁਨ। ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਮੇਰੇ ਚੈਨਲ Tadka Tudka Punjabi Kitchen ਨੂੰ ਸਬਸਕ੍ਰਾਈਬ ਕਰਨਾ ਅਤੇ ਨਾਲ ਲੱਗਦੇ ਬੈਲ ਆਈਕਨ ਨੂੰ ਵੀ ਦਬਾਉਣਾ ਤਾਂ ਜੋ ਮੇਰੀ ਆਉਣ ਵਾਲੀ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਕੋਲ ਪਹੁੰਚੇ। ਤੇ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਣਾ ਜੀ। ਗੁਲਾਬ ਜਾਮਣਾ ਬਣਾਉਣ ਦੇ ਲਈ ਆਪਾਂ ਪੰਜ ਬ੍ਰੈਡ ਲਏ ਨੇ। ਬ੍ਰੈਡ ਆਪਾਂ ਇੱਥੇ ਵਾਈਟ ਬ੍ਰੈਡ ਲਏ ਨੇ। ਹੁਣ ਆਪਾਂ ਚਾਕੂ ਦੇ ਨਾਲ ਇਹਦੇ ਜਿਹੜੀਆਂ ਸਾਈਡਾਂ ਨੇ ਉਹ ਉਤਾਰ ਲਵਾਂਗੇ ਪਤਲੀਆਂ ਪਤਲੀਆਂ। ਆ ਬਰਾਊਨ ਛਿਲਕੇ ਜਿਹੇ ਨੇ ਜਿਹੜੇ, ਇਹਨਾਂ ਨੂੰ ਆਪਾਂ ਅਲੱਗ ਕਰ ਲਵਾਂਗੇ। ਇਹਨਾਂ ਨੂੰ ਆਪਾਂ ਗਿਰਾਵਾਂਗੇ ਨਹੀਂ, ਇਹ ਜਿੱਥੇ ਕਿਤੇ ਆਪਾਂ ਨੂੰ ਬ੍ਰੈਡ ਕ੍ਰੰਬਸ ਦੀ ਜ਼ਰੂਰਤ ਪਊਗੀ ਉੱਥੇ ਆਪਾਂ ਯੂਜ਼ ਕਰ ਲਵਾਂਗੇ, ਫਿਰ ਕਦੇ ਇਹਨਾਂ ਨੂੰ ਰੱਖ ਦੇਵਾਂਗੇ, ਸੁੱਟਣ ਦੀ ਜ਼ਰੂਰਤ ਨਹੀਂ ਹੈਗੀ। ਇਸੇ ਤਰ੍ਹਾਂ ਇਹਦੀਆਂ ਸਾਈਡਾਂ ਉਤਾਰ ਦੇਵਾਂਗੇ ਤੇ ਇਹਦੇ ਆਪਾਂ ਚਾਰ ਪੀਸ ਬਣਾ ਲਵਾਂਗੇ। ਸੈਂਟਰ ਚੋਂ ਪਹਿਲਾਂ ਇੱਕ ਵਾਰ ਕੱਟ ਲਵਾਂਗੇ, ਫਿਰ ਸੈਂਟਰ ਚੋਂ ਦੂਸਰੀ ਵਾਰ ਕੱਟ ਲਵਾਂਗੇ ਇਹਨਾਂ ਨੂੰ। ਹੁਣ ਇਹਨਾਂ ਨੂੰ ਆਪਾਂ ਬਰੀਕ ਬਰੀਕ ਤੋੜ ਲਵਾਂਗੇ ਇੱਕ ਬੋਲ ਦੇ ਵਿੱਚ। ਇਸ ਤਰ੍ਹਾਂ ਇਹਨਾਂ ਨੂੰ ਆਪਾਂ ਬਰੀਕ ਬਰੀਕ ਕਰ ਲੈਣਾ ਸਾਰੇ ਬ੍ਰੈਡਾਂ ਨੂੰ। ਤੇ ਹੁਣ ਆਪਾਂ ਇੱਕ ਕੱਪ ਦੇ ਵਿੱਚ ਥੋੜਾ ਜਿਹਾ ਦੁੱਧ ਲਿਆ, ਆਪਾਂ ਥੋੜਾ ਥੋੜਾ ਦੁੱਧ ਇਹਦੇ ਵਿੱਚ ਪਾ ਕੇ ਇਹਨੂੰ ਮੈਸ਼ ਕਰਦੇ ਜਾਵਾਂਗੇ। ਕੜਛੀ ਜਿਹੜੀ ਹੈਗੀ ਆਪਣੀ ਬਿਲਕੁਲ ਛੋਟੀ ਜਿਹੀ ਕੜਛੀ ਆ, ਉਹਦੇ ਨਾਲ ਆਪਾਂ ਪਹਿਲਾਂ ਅੱਧੀ ਕੜਛੀ ਦੁੱਧ ਦੀ ਪਾਈ ਹੈ। ਹੁਣ ਅੱਧੀ ਕੜਛੀ ਤੋਂ ਥੋੜੀ ਘੱਟ ਆਪਾਂ ਥੋੜਾ ਥੋੜਾ ਹੀ ਦੁੱਧ ਪਾਉਣਾ, ਦੋ ਦੋ ਕੁ ਚਮਚੇ। ਇਹਨੂੰ ਆਪਾਂ ਨਾਲੋਂ ਨਾਲ ਮੈਸ਼ ਕਰਦੇ ਜਾਵਾਂਗੇ। ਇਹਨੂੰ ਆਪਾਂ ਉਸ ਤਰ੍ਹਾਂ ਕਰਾਂਗੇ ਜਿਵੇਂ ਆਪਾਂ ਆਟਾ ਗੁੰਨਦੇ ਹੁੰਨੇ ਆ। ਇਹਨੂੰ ਬਿਲਕੁਲ ਹੀ ਮੁਲਾਇਮ ਹੋਣ ਤੱਕ ਗੁੰਨਣਾ, ਆਪਾਂ ਇਹਨੂੰ ਆਟੇ ਦੀ ਹੀ ਸ਼ੇਪ ਦੇ ਦੇਣੀ ਆ। ਜਿਉਂ-ਜਿਉਂ ਆਪਾਂ ਨੂੰ ਇਹ ਥੋੜੇ ਹਾਰਡ ਲੱਗਣਗੇ ਆਪਾਂ ਥੋੜਾ ਥੋੜਾ ਦੁੱਧ ਪਾਉਂਦੇ ਜਾਵਾਂਗੇ। ਆਪਾਂ ਇੱਕਦਮ ਸਾਰਾ ਦੁੱਧ ਨਹੀਂ ਪਾਉਣਾ ਕਿਉਂਕਿ ਇਹ ਡੋ ਆ ਜਿਹੜਾ ਇਹ ਆਪਣਾ ਪਤਲਾ ਹੋ ਸਕਦਾ। ਇਸੇ ਤਰ੍ਹਾਂ ਹੀ ਇਹਨੂੰ ਆਪਾਂ ਮਸਲੀ ਜਾਵਾਂਗੇ ਥੋੜਾ ਥੋੜਾ ਦੁੱਧ ਪਾ ਕੇ। ਇਹਨੂੰ ਬਿਲਕੁਲ ਹੀ ਇੱਕ ਸਾਰ ਬਣਾ ਲੈਣਾ ਆਪਾਂ ਆਟੇ ਦੀ ਤਰ੍ਹਾਂ। ਬ੍ਰੈਡਾਂ ਨੂੰ ਚੰਗੀ ਤਰ੍ਹਾਂ ਮਸਲਾਂਗੇ, ਮਤਲਬ ਕੋਈ ਵੀ ਇਹਦੇ ਵਿੱਚ ਕੋਈ ਗਿਲਟੀ ਵਗੈਰਾ ਨਾ ਰਹੇ। ਵੈਸੇ ਤੇ ਹੁੰਦੀ ਨਹੀਂ ਹੈ ਬ੍ਰੈਡਾਂ 'ਚ, ਪਰ ਫਿਰ ਵੀ ਜਿਵੇਂ ਮੋਟਾ ਪਤਲਾ ਜਿਹਾ ਨਾ ਰਹੇ ਆਟਾ, ਬਿਲਕੁਲ ਹੀ ਆਪਾਂ ਇਹਨੂੰ ਇੱਕ ਸਾਰ ਕਰ ਲੈਣਾ ਆਟੇ ਦੀ ਤਰ੍ਹਾਂ, ਚੰਗੀ ਤਰ੍ਹਾਂ ਡੋ ਬਣਾ ਲੈਣਾ ਇਹਦਾ ਮਸਲ ਮਸਲ ਕੇ ਇਸ ਤਰ੍ਹਾਂ ਕਰ ਲੈਣਾ ਜਿਵੇਂ ਆਪਾਂ ਆਟੇ ਨੂੰ ਮੁੱਕੀ ਦਿੰਨੇ ਹੁੰਨੇ ਆ। ਇਹਨੂੰ ਚੰਗੀ ਤਰ੍ਹਾਂ ਆਪਾਂ ਮਸਲ ਮਸਲ ਕੇ ਮੁਲਾਇਮ ਕਰਨਾ ਆਟੇ ਨੂੰ। ਮਸਲੀ ਜਾਣਾ ਇਹਨੂੰ ਆਪਾਂ।
ਇਹ ਆਪਣਾ ਬੋਲ ਨਾ ਥੋੜਾ ਛੋਟਾ ਰਹਿੰਦਾ ਸੀਗਾ, ਮਤਲਬ ਇਹ 'ਚ ਪ੍ਰੋਬਲਮ ਆਉਂਦੀ ਸੀ, ਮਸਲਿਆ ਨਹੀਂ ਸੀ ਜਾਂਦਾ ਆਟਾ। ਇਸ ਕਰਕੇ ਇਹਨੂੰ ਆਪਾਂ ਹੁਣ ਪਲੇਟ ਦੇ ਵਿੱਚ ਪਾਇਆ। ਪਲੇਟ ਦੇ ਵਿੱਚ ਪਾ ਕੇ ਆਪਾਂ ਹਥੇਲੀ ਦੇ ਨਾਲ ਇਹਨੂੰ ਚੰਗੀ ਤਰ੍ਹਾਂ ਮਸਲਣਾ। ਦੇਖੋ, ਪਲੇਟ ਦੇ ਵਿੱਚ ਪਾਉਂਦੇ ਹੀ ਆਪਣਾ ਆਟਾ ਵਧੀਆ ਬਣਨ ਲੱਗ ਗਿਆ। ਪਹਿਲਾਂ ਸਹੀ ਨਹੀਂ ਆ ਰਿਹਾ ਸੀਗਾ ਡੋਂਗੇ ਦੇ ਵਿੱਚ, ਹੁਣ ਮੁਲਾਇਮ ਮੁਲਾਇਮ ਬਣਨ ਲੱਗ ਗਿਆ ਆਟਾ। ਦੇਖੋ, ਆਪਣਾ ਆਟੇ ਦੀ ਤਰ੍ਹਾਂ ਹੋ ਗਿਆ ਨਾ, ਬਿਲਕੁਲ ਹੀ ਮੁਲਾਇਮ ਡੋ ਬਣ ਗਿਆ ਇਹਦਾ। ਜਿੰਨਾ ਚਿਰ ਮੁਲਾਇਮ ਨਹੀਂ ਹੁੰਦਾ, ਉਨਾ ਚਿਰ ਆਪਾਂ ਇਹਨੂੰ ਮਸਲੀ ਹੋਈ ਜਾਣਾ, ਆਟੇ ਦੀ ਤਰ੍ਹਾਂ ਗੁੰਨ ਕੇ ਬਣਾ ਲੈਣਾ ਚੰਗੀ ਤਰ੍ਹਾਂ। ਹੁਣ ਆਪਾਂ ਇਹਦੀਆਂ ਗੋਲੀਆਂ ਜੀਆਂ ਬਣਾ ਲੈਣੀਆਂ ਨੇਗੀਆਂ ਇੱਕੋ ਜੀਆਂ, ਜਿੰਨੀਆਂ ਬਣਨਗੀਆਂ ਇੱਕੋ ਜਿੰਨਾ ਆਟਾ ਤੋੜ ਕੇ। ਇਹ ਆਪਣੇ ਅੱਠ ਪੇੜੇ ਜੇ ਬਣੇ ਨੇ, ਅੱਠ ਗੋਲੀਆਂ ਜੀਆਂ ਬਣੀਆਂ ਨੇ। ਤੇ ਹੁਣ ਇਹਦੇ ਮਤਲਬ ਆਪਾਂ ਪੇੜੇ ਬਣਾ ਲਾਂਗੇ ਬਿਲਕੁਲ ਗੋਲ ਗੋਲ ਮੁਲਾਇਮ ਮੁਲਾਇਮ। ਅੱਠ ਗੁਲਾਬ ਜਾਮਣਾ ਬਣਨਗੀਆਂ ਆਪਣੀਆਂ ਪੰਜ ਬ੍ਰੈਡਾਂ ਤੋਂ। ਚੰਗੀ ਤਰ੍ਹਾਂ ਇਹਦੇ ਗੋਲ ਗੋਲ ਗੋਲੀਆਂ ਜੀਆਂ ਬਣਾ ਲੈਣੀਆਂ ਨੇਗੀਆਂ ਆਪਾਂ। ਜ਼ਿਆਦਾ ਵੱਡੀਆਂ ਵੀ ਨਹੀਂ ਬਣਾਉਣੀਆਂ ਹੈਗੀਆਂ, ਬਿਲਕੁਲ ਜ਼ਿਆਦਾ ਛੋਟੀਆਂ ਵੀ ਨਾ ਬਣਾਇਓ, ਦੇਖ ਕੇ ਬਸ ਠੀਕ ਜੀਆਂ ਮੀਡੀਅਮ ਜੀਆਂ ਬਣਾ ਲਿਓ, ਕਿਉਂਕਿ ਇਹਨਾਂ ਨੇ ਫੁੱਲ ਜਾਣਾ ਬਾਅਦ ਦੇ ਵਿੱਚ ਵੀ ਥੋੜੀਆਂ ਫੁੱਲਣਗੀਆਂ ਇਹ, ਤਾਂ ਸਾਈਜ਼ ਵੱਡਾ ਹੋ ਜਾਊਗਾ। ਤੁਸੀਂ ਦੇਖੋ, ਆਪਣੀਆਂ ਅੱਠ ਗੁਲਾਬ ਜਾਮਣਾ ਬਣ ਕੇ ਤਿਆਰ ਹੋਈਆਂ ਨੇ। ਹੁਣ ਆਪਾਂ ਪੈਨ ਦੇ ਵਿੱਚ ਇੱਕ ਕੱਪ ਪਾਣੀ ਦਾ ਪਾ ਕੇ ਰੱਖ ਲਿਆ ਸੀਗਾ ਤੇ ਇਹਦੇ ਵਿੱਚ ਆਪਾਂ ਇੱਕ ਕੱਪ ਹੀ ਚੀਨੀ ਦਾ ਪਾਵਾਂਗੇ। ਆਪਾਂ ਕੜਛੀ ਨਾਲ ਪਾਇਆ, ਵੈਸੇ ਇਹ ਨਾਪਿਆ ਹੋਇਆ ਆਪਣਾ ਕੱਪ ਹੈਗਾ ਇੱਕ ਸਾਈਜ਼ ਦੇ ਵਿੱਚ। ਹੁਣ ਇਹਨੂੰ ਆਪਾਂ ਪਕਾ ਲਵਾਂਗੇ ਥੋੜੀ ਦੇਰ। ਇਹਨੂੰ ਆਪਾਂ ਪੰਜ ਕੁ ਮਿੰਟ ਪਕਾਇਆ ਸੀ, ਤੁਸੀਂ ਦੇਖ ਸਕਦੇ ਹੋ ਇਹਦਾ ਕਲਰ ਚੇਂਜ ਹੋ ਗਿਆ ਤੇ ਆਪਣੀ ਚਾਸ਼ਣੀ ਬਣ ਕੇ ਤਿਆਰ ਹੋ ਗਈ ਆ। ਇਹ ਮਤਲਬ ਚਿਪ ਚਿਪੀ ਜੀ ਚਾਸ਼ਣੀ ਚਾਹੀਦੀ ਆਪਾਂ ਨੂੰ, ਤਾਰ ਵਾਲੀ ਚਾਸ਼ਣੀ ਨਹੀਂ ਚਾਹੀਦੀ, ਇਹ ਚਿਪ ਚਿਪ ਜੇ ਕਰੂਗੀ ਬਸ ਥੋੜੇ ਜਿਹਾ, ਮਤਲਬ ਪੰਜ ਕੁ ਮਿੰਟ ਪਕਾਉਣਾ ਇਹਨੂੰ। ਕੜਾਹੀ ਆਪਾਂ ਗੈਸ ਤੇ ਰੱਖ ਲਈਏ ਤੇ ਤੇਲ ਆਪਣਾ ਗਰਮ ਹੋ ਗਿਆ। ਤੁਸੀਂ ਦੇਖ ਸਕਦੇ ਹੋ ਆਪਾਂ ਨੂੰ ਇੰਨਾ ਕੁ ਤੇਲ ਗਰਮ ਹੋਣਾ ਚਾਹੀਦਾ ਜਿੰਨੇ ਕੁ ਹੁਣ ਬੁਲਬੁਲੇ ਜੇ ਨਿਕਲ ਰਹੇ ਨੇ ਆਪਣੇ ਤੇਲ ਚੋਂ। ਇਹ ਆਪਾਂ ਜ਼ਿਆਦਾ ਗਰਮ ਨਹੀਂ ਹੋਣਾ ਚਾਹੀਦਾ, ਜਿਵੇਂ ਬਾਹਲਾ ਬੁੜਕਣ ਜੇ ਲੱਗ ਜਾਂਦਾ ਨਾ ਤੇਲ, ਓਨਾ ਨਹੀਂ ਰਹਿਣਾ ਚਾਹੀਦਾ, ਕਿਉਂਕਿ ਫਿਰ ਆਪਣੀਆਂ ਗੁਲਾਬ ਜਾਮਣਾ ਉੱਪਰੋਂ ਸੜ ਜਾਣਗੀਆਂ ਤੇ ਵਿੱਚੋਂ ਕੱਚੀਆਂ ਰਹਿ ਜਾਣਗੀਆਂ। ਇਹਦੇ ਬਸ ਇੰਨਾ ਕੀ ਉਬਲਣਾ ਚਾਹੀਦਾ ਇਹ ਤੇਲ ਆ ਜਿਹੜਾ। ਇਹ ਹੌਲੀ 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 ਪੱਕਣਗੀਆਂ, ਫਿਰ ਇਹ ਚੰਗੀ ਤਰ੍ਹਾਂ ਵਿੱਚੋਂ ਵੀ ਪੱਕ ਜਾਣਗੀਆਂ, ਨਹੀਂ ਤਾਂ ਫਿਰ ਇਹ ਵਿੱਚੋਂ ਕੱਚੀਆਂ ਰਹਿ ਜਾਣਗੀਆਂ ਤੇ ਉੱਪਰੋਂ ਆਪਣੀਆਂ ਇਹ ਗੁਲਾਬ ਜਾਮਣਾ ਪੱਕ ਜਾਣਗੀਆਂ।
ਜਿਹੜੀ ਆਪਾਂ ਨੂੰ ਥੋੜੀ ਬਹੁਤੀ ਲੱਗਦੀ ਆ ਵੀ ਮਤਲਬ ਥੋੜਾ ਥੋੜਾ ਇਹਦਾ ਫਰਕ ਪੈਣ ਲੱਗ ਗਿਆ, ਉਹਦਾ ਆਪਾਂ ਹੌਲੀ ਹੌਲੀ ਪੋਲੇ ਪੋਲੇ ਹੱਥਾਂ ਨਾਲ ਸਾਈਡ ਚੇਂਜ ਕਰ ਦਾਂਗੇ, ਕਿਉਂਕਿ ਜ਼ਿਆਦਾ ਜੇ ਆਪਾਂ ਧੱਕਾ ਕਰਾਂਗੇ ਤਾਂ ਫਿਰ ਇਹ ਫਟ ਜਾਣਗੀਆਂ ਗੁਲਾਬ ਜਾਮਣ। ਇਹਨੂੰ ਆਪਾਂ ਸੌਫਟ ਸੌਫਟ ਜੀਆਂ ਬਸ ਪਲਟਦੇ ਰਵਾਂਗੇ। ਜਦੋਂ ਥੋੜੀ ਉੱਪਰਲੀ ਲੇਅਰ ਜੀ ਇਹਦੀ ਪੱਕਣ ਲੱਗੀ, ਫਿਰ ਕੋਈ ਚੱਕਰ ਨਹੀਂ, ਫਿਰ ਇਹਨਾਂ ਨੂੰ ਜਿਵੇਂ ਮਰਜ਼ੀ ਪਲਟੀ ਜਾਓ। ਤੁਸੀਂ ਦੇਖ ਸਕਦੇ ਹੋ ਆਪਣੀਆਂ ਗੁਲਾਬ ਜਾਮਣਾਂ ਕਿੰਨੀਆਂ ਸੋਹਣੀਆਂ ਬਣ ਕੇ ਤਿਆਰ ਹੋਈਆਂ ਨੇ, ਬਿਲਕੁਲ ਵੀ ਨਹੀਂ ਫਟੀਆਂ ਫੁੱਟੀਆਂ ਹੈਗੀਆਂ ਕਿਸੇ ਪਾਸਿਓਂ। ਐਸੇ ਤਰ੍ਹਾਂ ਹੀ ਇਹਨਾਂ ਨੂੰ ਆਪਾਂ ਲਾਲ ਹੋਣ ਤੱਕ ਪਕਾਉਣਾ। ਜਦੋਂ ਜਮਾ ਆਪਾਂ ਨੂੰ ਪਤਾ ਲੱਗਣ ਲੱਗ ਜੂਗਾ ਵੀ ਬਿਲਕੁਲ ਆਪਣੀਆਂ ਪੱਕ ਚੁੱਕੀਆਂ ਨੇ, ਜਦੋਂ ਲਾਲ ਹੋ ਗਈਆਂ ਜਮਾ ਚੰਗੀ ਤਰ੍ਹਾਂ, ਉਦੋਂ ਤੱਕ ਇਹਨੂੰ ਪਕਾਉਣਾ ਆਪਾਂ। ਤੁਸੀਂ ਦੇਖ ਸਕਦੇ ਹੋ ਹੁਣ ਇਹਦਾ ਕਲਰ ਕਿੰਨਾ ਜ਼ਿਆਦਾ ਚੇਂਜ ਹੋ ਗਿਆ, ਆਲਮੋਸਟ ਬਣ ਹੀ ਗਈਆਂ ਨੇ ਇਹ। ਤੁਸੀਂ ਵੀ ਮੇਰੇ ਦੱਸੇ ਹੋਏ ਤਰੀਕੇ ਨਾਲ ਗੁਲਾਬ ਜਾਮਣਾ ਬਣਾਇਓ ਤੇ ਫਿਰ ਮੈਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਵੀ ਤੁਹਾਡੀਆਂ ਗੁਲਾਬ ਜਾਮਣਾ ਕਿੱਦਾਂ ਦੀਆਂ ਬਣੀਆਂ। ਵੈਸੇ ਕੋਈ ਪਛਾਣ ਨਹੀਂ ਕਰ ਸਕਦਾ ਵੀ ਗੁਲਾਬ ਜਾਮਣਾ ਘਰੇ ਬਣਾਈਆਂ ਨੇ ਜਾਂ ਬਾਜ਼ਾਰ ਤੋਂ ਲਿਆਂਦੀਆਂ ਨੇ। ਬਹੁਤ ਹੀ ਵਧੀਆ ਗੁਲਾਬ ਜਾਮਣਾ ਬਣ ਕੇ ਤਿਆਰ ਹੁੰਦੀਆਂ ਨੇ। ਗੈਸ ਆਪਾਂ ਲੋ ਹੀ ਰੱਖਣਾ, ਤੇਜ਼ ਗੈਸ ਨਹੀਂ ਕਰਨਾ ਹੈਗਾ। ਤੁਸੀਂ ਦੇਖਿਆ ਆਪਣੀਆਂ ਗੁਲਾਬ ਜਾਮਣਾ ਪੱਕਣ ਤੱਕ ਵੀ ਆਪਣਾ ਤੇਲ ਜ਼ਿਆਦਾ ਗਰਮ ਨਹੀਂ ਹੋਇਆ, ਮਤਲਬ ਬੁੜਕਿਆ ਨਹੀਂ ਹੈਗਾ ਜ਼ਿਆਦਾ, ਬਸ ਨਾਰਮਲੀ ਗੁਲਾਬ ਜਾਮਣਾ ਪੱਕ ਰਹੀਆਂ ਨੇ ਥੋੜੇ ਗਰਮ ਤੇਲ ਦੇ ਵਿੱਚ ਹੀ। ਬਹੁਤ ਸੋਹਣੀਆਂ ਗੁਲਾਬ ਜਾਮਣਾ ਪੱਕ ਰਹੀਆਂ ਨੇਗੀਆਂ। ਗੁਲਾਬ ਜਾਮਣ ਆਪਣੀਆਂ ਪੱਕ ਚੁੱਕੀਆਂ ਨੇ, ਹੁਣ ਇਹਨਾਂ ਨੂੰ ਆਪਾਂ ਕੱਢ ਲਵਾਂਗੇ। ਹੁਣ ਇਹਨਾਂ ਨੂੰ ਆਪਾਂ ਜਿਹੜੀ ਆਪਣੀ ਚਾਸ਼ਣੀ ਪਈ ਆ, ਗਰਮ ਗਰਮ ਚਾਸ਼ਣੀ ਦੇ ਵਿੱਚ ਗੁਲਾਬ ਜਾਮਣਾ ਨੂੰ ਪਾ ਦੇਵਾਂਗੇ ਕੱਢ ਕੇ ਕੜਾਹੀ ਦੇ ਵਿੱਚੋਂ। ਪਹਿਲਾਂ ਪਲੇਟ 'ਚ ਪਾ ਲਵਾਂਗੇ ਤੇ ਫਿਰ ਉਹਨਾਂ ਨੂੰ ਆਪਾਂ ਚਾਸ਼ਣੀ ਦੇ ਵਿੱਚ ਪਾ ਦੇਵਾਂਗੇ। ਚਾਸ਼ਣੀ ਆਪਣੀ ਗਰਮ ਹੈ, ਇਹਦੇ ਵਿੱਚ ਪਾ ਦੇਵਾਂਗੇ। ਨੀਚੇ ਤੋਂ ਗੈਸ ਵੀ ਗਰਮ ਹੈ। ਇਹਨੂੰ ਹੁਣ ਆਪਾਂ ਦੋ ਤਿੰਨ ਘੰਟੇ ਇਹਦੇ ਚਾਸ਼ਣੀ ਦੇ ਵਿੱਚ ਹੀ ਪਈਆਂ ਰਹਿਣ ਦੇਵਾਂਗੇ, ਚੰਗੀ ਤਰ੍ਹਾਂ ਸੌਫਟ ਹੋ ਜਾਣਗੀਆਂ ਇਹ, ਕਿਉਂਕਿ ਆਪਣਾ ਇੰਡਕਸ਼ਨ ਵਾਲਾ ਗੈਸ ਆ, ਜਲਦੀ ਠੰਡਾ ਨਹੀਂ ਹੁੰਦਾ। ਜੇਕਰ ਤੁਹਾਡਾ ਦੂਸਰਾ ਗੈਸ ਆ ਤਾਂ ਤੁਸੀਂ ਇਹਨੂੰ ਥੋੜਾ ਜਿਹਾ ਸਿਮ ਗੈਸ ਤੇ ਨਾ ਥੋੜੀ ਦੇਰ ਚਲਾ ਸਕਦੇ ਹੋ। ਤੁਸੀਂ ਦੇਖ ਸਕਦੇ ਹੋ ਆਪਣੀਆਂ ਗੁਲਾਬ ਜਾਮਣਾ ਕਿੰਨੀਆਂ ਵਧੀਆ ਬਣ ਕੇ ਤਿਆਰ ਹੋਈਆਂ ਨੇ। ਇਹ ਆਪਾਂ ਦੋ ਘੰਟੇ ਬਾਅਦ ਕੱਢੀਆਂ ਨੇ ਚਾਸ਼ਣੀ ਦੇ ਵਿੱਚੋਂ, ਦੋ ਘੰਟੇ ਚਾਸ਼ਣੀ ਦੇ ਵਿੱਚ ਹੀ ਪਈਆਂ ਰਹੀਆਂ ਸੀਗੀਆਂ।
ਇਹ ਬਚੀ ਹੋਈ ਚਾਸ਼ਣੀ ਨੂੰ ਵੀ ਤੁਸੀਂ ਕਿਸੇ ਕੰਟੇਨਰ ਦੇ ਵਿੱਚ ਪਾ ਕੇ ਰੱਖ ਸਕਦੇ ਹੋ, ਕਿਉਂਕਿ ਇਹ ਵੇਸਟ ਨਹੀਂ ਹੁੰਦੀ, ਇਹ ਨੈਕਸਟ ਟਾਈਮ ਯੂਜ਼ ਹੋ ਜਾਂਦੀ ਹੈ। ਤੁਸੀਂ ਦੇਖ ਸਕਦੇ ਹੋ ਆਪਣੀ ਗੁਲਾਬ ਜਾਮੁਨ ਕਿੰਨੀ ਵਧੀਆ ਬਣ ਕੇ ਤਿਆਰ ਹੋਈ ਹੈ। ਚਲੋ ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮਿਲਦੇ ਹਾਂ ਕਿਸੇ ਹੋਰ ਨਵੀਂ ਡਿਲੀਸ਼।